ਅੱਜ ਪੰਜਾਬ ਦੇ ਵਿੱਚੋਂ ਤਿੰਨ ਵੱਡੀਆਂ ਖਬਰਾਂ ਨੇ। ਤਿੰਨੋਂ ਖਬਰਾਂ ਅੱਜ ਫੇਰ ਨਸ਼ੇ ਨਾਲ, ਬਦਮਾਸ਼ੀ ਨਾਲ ਤੇ ਪੁਲਿਸ ਦੇ ਨਾਲ ਜੁੜੀਆਂ ਹੋਈਆਂ ਨੇ ਔਰ ਤਿੰਨੇ ਖਬਰਾਂ ਦੇ ਉੱਪਰ ਕੁਝ ਵੱਡੇ ਸਵਾਲ ਖੜੇ ਹੁੰਦੇ ਨੇ। ਔਰ ਪਹਿਲੀ ਖਬਰ ਹੈ ਜਿਹੜੀ ਉਹ ਇਹ ਹੈ, ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਅੱਜ ਫੇਰ ਨਸ਼ੇ ਸਮੇਤ ਪੰਜ ਕਿਲੋ ਚਿੱਟੇ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਔਰ ਇਹ ਦਾਅਵਾ ਉਦੋਂ ਕੀਤਾ ਜਾ ਰਿਹਾ ਜਦੋਂ ਇੱਕ ਹਫ਼ਤੇ ਤੱਕ, ਇਸ ਮਹੀਨੇ ਦੀ ਇਕੱਤੀ ਤਰੀਕ ਤੱਕ ਪੰਜਾਬ ਪੁਲਿਸ ਤੇ ਸਰਕਾਰ ਨੇ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨ ਦਾ ਐਲਾਨ ਕੀਤਾ ਹੋਇਆ। ਦੂਜੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਦੇ ਜਿਹੜੇ ਮੁਖੀ ਨੇ, ਡੀਜੀਪੀ ਸਾਹਿਬ ਨੇ, ਉਹਨਾਂ ਨੇ ਖੁਦ ਇਹ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਅਰਸ਼ ਡਾਲਾ ਗੈਂਗ ਦੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਹੜੇ ਕਿ ਫਰੀਦਕੋਟ ਤੋਂ ਕੀਤੇ ਨੇ ਔਰ ਉਹਨਾਂ ਤੋਂ ਕਾਫੀ ਕੁਝ ਬਰਾਮਦ ਹੋਣ ਬਾਰੇ ਡੀਜੀਪੀ ਸਾਹਿਬ ਹੋਰਾਂ ਨੇ ਜਾਣਕਾਰੀ ਦਿੱਤੀ ਹੈ। ਇਹ ਵੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਪੰਜਾਬ ਪੁਲਿਸ ਦੇ ਇੱਕ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਨਸ਼ਿਆਂ ਵਾਲੇ ਮੁੱਦੇ ਦੇ ਉੱਪਰ ਮਾਫੀ ਮੰਗੀ ਹੈ। ਹੁਣ ਇੱਕ ਇੱਕ ਖਬਰ ਦੇ ਉੱਪਰ ਮੈਂ ਤੁਹਾਨੂੰ ਜਾਣਕਾਰੀ ਦਿੰਨਾ ਤੇ ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖ ਕੇ ਦੱਸਿਓ ਵੀ ਤੁਸੀਂ ਕੀ ਸਮਝਦੇ ਹੋ। ਪਹਿਲੀ ਖਬਰ ਹੈ ਜੀ, ਵੇਖੋ, ਪੰਜਾਬ ਪੁਲਿਸ ਨੇ ਇਹ ਐਲਾਨ ਕੀਤਾ ਹੋਇਆ ਵੀ ਇਕੱਤੀ ਮਈ ਤੱਕ, ਮਤਲਬ ਇੱਕ ਹਫ਼ਤੇ ਨੂੰ ਪੰਜਾਬ ਪੁਲਿਸ ਨੇ ਪੰਜਾਬ ਨੂੰ ਨਸ਼ਾ ਮੁਕਤ, ਨਸ਼ਾ ਰਹਿਤ ਐਲਾਨ ਕਰ ਦੇਣਾ। ਉਸ ਤੋਂ ਪਹਿਲਾਂ ਐਸੇ ਹਫ਼ਤੇ ਦੇ ਵਿੱਚ ਹੀ ਕੁਆਂਟਲਾਂ ਦੇ ਹਿਸਾਬ ਨਾਲ ਚਿੱਟਾ ਜਿਹੜਾ ਉਹ ਪੰਜਾਬ ਚੋਂ ਫੜਿਆ ਗਿਆ, ਕਿਤੋਂ ਅੱਸੀ ਕਿਲੋ, ਕਿਤੋਂ ਤਿੰਨ ਕਿਲੋ, ਕਿਤੋਂ ਪੰਜ ਕਿਲੋ। ਤੇ ਹੁਣ ਫਿਰ ਜਲੰਧਰ ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਪੰਜ ਕਿਲੋ ਹੈਰੋਇਨ ਚਿੱਟੇ ਸਮੇਤ ਇੱਕ ਵਿਅਕਤੀ ਨੂੰ ਫੜਿਆ ਤੇ ਉਹ ਵਿਅਕਤੀ ਦੇ ਤਾਰ ਹੋਰ ਗਾਂਹ ਗਾਂਹ ਬਹੁਤ ਥਾਵਾਂ ਤੇ ਜੁੜੇ ਹੋਣ ਦੀ ਜਿਹੜੀ ਉਮੀਦ ਹੈ ਉਹ ਪੁਲਿਸ ਨੂੰ ਲੱਗ ਰਹੀ ਹੈ, ਕਿਉਂਕਿ ਉਹ ਕਿਤੋਂ ਲਿਆਉਂਦਾ ਸੀ, ਕਿਤੇ ਦਿੰਦਾ ਸੀ। ਹੁਣ ਦੂਜੀ ਵੱਡੀ ਖਬਰ ਫਰੀਦਕੋਟ ਤੋਂ ਹੈ, ਜਿਹੜੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਖੁਦ ਜਾਣਕਾਰੀ ਦਿੱਤੀ ਹੈ ਵੀ ਅਰਸ਼ ਡਾਲਾ ਗੈਂਗ ਦੇ ਦੋ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਫੜਿਆ, ਜਿਨ੍ਹਾਂ ਦੇ ਕੋਲੋਂ ਦੋ ਨਜਾਇਜ਼ ਹਥਿਆਰ ਤੇ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਅਜੇ ਤੱਕ ਚਿੱਟਾ, ਹੈਰੋਇਨ ਤੇ ਨਜਾਇਜ਼ ਹਥਿਆਰਾਂ ਵਾਲੇ ਜਿਹੜੇ ਮਾਮਲੇ ਨੇ ਉਹ ਲਗਾਤਾਰ ਉਸੇ ਰਫ਼ਤਾਰ ਦੇ ਨਾਲ ਸਾਹਮਣੇ ਆ ਰਹੇ ਨੇ, ਫੜੇ ਜਾ ਰਹੇ ਨੇ। ਤਾਂ ਫਿਰ ਕਿੰਨੀ ਕੁ ਇੱਥੇ ਦਹਿਸ਼ਤ ਗੁੰਡਾਗਰਦੀ ਦੇ ਉੱਪਰ ਪਈ ਹੈ ਜਾਂ ਨਸ਼ਿਆਂ ਤੇ ਪਈ ਹੈ, ਇਹਦੇ ਬਾਰੇ ਤੁਸੀਂ ਵੀ ਆਪਣਾ ਵਿਚਾਰ ਜਿਹੜਾ ਉਹ ਲਿਖ ਦਿਓ। ਤੀਜੀ ਵੱਡੀ ਖਬਰ ਹੈ, ਹਾਈ ਕੋਰਟ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਮਾਮਲਾ ਗਿਆ। ਮਾਮਲਾ ਇਹ ਸੀ ਕਿ ਜੇਲ੍ਹਾਂ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਫੜਿਆ ਜਾਂਦਾ ਹੈ, ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਤੱਕ ਜਾਂਦੇ ਨੇ, ਉਹਦੇ ਵਿੱਚੋਂ ਕੁਝ ਫੜੇ ਜਾਂਦੇ, ਕੁਝ ਫੜੇ ਨਹੀਂ ਜਾਂਦੇ।
ਹਾਈ ਕੋਰਟ 'ਚ ਜਦ ਮਾਮਲਾ ਗਿਆ, ਹਾਈ ਕੋਰਟ ਨੇ ਪੰਜਾਬ ਦੇ ਪੁਲਿਸ ਮੁਖੀ DGP ਤੋਂ ਜਵਾਬ ਮੰਗਿਆ, DGP ਸਾਹਿਬ ਨੇ ਜਵਾਬ ਦਿੱਤਾ। ਪਰ ਜਿਹੜਾ ਅੰਮ੍ਰਿਤਸਰ ਸਾਹਿਬ ਦਾ ਪੁਲਿਸ ਮੁਖੀ ਹੈ SSP ਮਨਿੰਦਰ ਸਿੰਘ, ਉਹਨੂੰ ਹਾਈ ਕੋਰਟ 'ਚ ਪੇਸ਼ ਹੋ ਕੇ ਮਾਫੀ ਮੰਗਣੀ ਪਈ। ਕਿਉਂ? ਕਿਉਂਕਿ ਅੰਮ੍ਰਿਤਸਰ ਦੀਆਂ ਜੇਲ੍ਹਾਂ ਦੇ ਵਿੱਚੋਂ ਵੀ ਲਗਾਤਾਰ ਨਸ਼ਾ ਤੇ ਨਜਾਇਜ਼ ਜਿਹੜੇ ਫੋਨ ਨੇ ਉਹ ਜੇਲ੍ਹਾਂ 'ਚੋਂ ਬਰਾਮਦ ਹੋ ਰਹੇ, ਤੇ ਜਿਹੜੇ ਪੁਲਿਸ ਮੁਖੀ ਸਾਹਿਬ ਨੇ SSP, ਉਹਨਾਂ ਨੇ ਫਿਰ ਹਾਈ ਕੋਰਟ ਤੋਂ ਬਿਨਾਂ ਸ਼ਰਤ, ਬਿਨਾਂ ਕੋਈ ਜਵਾਬ ਦਿੱਤੇ ਮਾਫੀ ਮੰਗੀ ਹੈ ਔਰ ਕਿਹਾ ਕਿ ਅੱਗੇ ਤੋਂ ਅਸੀਂ ਇਸ ਤੋਂ ਵੱਧ ਸਖਤੀ ਨਾਲ ਪੇਸ਼ ਆਵਾਂਗੇ। ਹੁਣ ਇੱਥੇ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਤੁਸੀਂ ਕੀ ਕਹੋਗੇ ਕਿ ਜੇਲ੍ਹਾਂ ਦੇ ਵਿੱਚ ਜਿਹੜਾ ਨਸ਼ਾ ਤੇ ਫੋਨ ਜਾਂਦੇ ਨੇ ਉਹ ਕਿਵੇਂ ਜਾਂਦੇ ਨੇ, ਉਹ ਕੌਣ ਭੇਜਦਾ, ਉਹ ਕਿਹਦੀ ਮਿਲੀ ਭੁਗਤ ਨਾਲ ਜਾਂਦੇ ਨੇ? ਜੋ ਹਾਈ ਕੋਰਟ ਨੇ ਕਿਹਾ, ਮਾਣਯੋਗ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਕਿ ਪੁਲਿਸ ਦੀ ਮਿਲੀ ਭੁਗਤ ਤੋਂ ਬਿਨਾਂ ਜੇਲ੍ਹਾਂ 'ਚ ਸਮਾਨ ਨਹੀਂ ਜਾ ਸਕਦਾ, ਨਾ ਨਸ਼ਾ, ਨਾ ਮੋਬਾਈਲ ਫੋਨ, ਨਾ ਕੋਈ ਹੋਰ ਗਲਤ ਚੀਜ਼ਾਂ। ਪੁਲਿਸ ਅਫਸਰ ਇਹਦੇ 'ਚ ਮਿਲੇ ਹੁੰਦੇ ਨੇ ਤਾਂ ਜਾਂਦਾ, ਇਹ ਹਾਈ ਕੋਰਟ ਨੇ ਕਿਹਾ। ਹੁਣ ਅਜੇ ਚਾਰ ਦਿਨ ਹੋਏ ਨੇ, ਜਿਹੜਾ ਸੰਗਰੂਰ ਦੇ ਵਿੱਚ ਜੇਲ੍ਹਾਂ ਦਾ ਜਿਹੜਾ ਡੀਐਸਪੀ ਸੀ ਉਹਨੂੰ ਫੜਿਆ ਗਿਆ, ਗ੍ਰਿਫਤਾਰ ਕੀਤਾ ਗਿਆ। ਕਿਸ ਮਾਮਲੇ 'ਚ? ਇਸੇ ਮਾਮਲੇ 'ਚ, ਕਿਉਂਕਿ ਚਿੱਟਾ ਫੜਿਆ ਗਿਆ ਸੀ, ਨਸ਼ਾ ਫੜਿਆ ਗਿਆ ਸੀ ਜੇਲ੍ਹ ਦੇ ਵਿੱਚੋਂ। ਪਹਿਲਾਂ ਪਤਾ ਲਾਇਆ ਗਿਆ ਵੀ ਇਹ ਜਿਨ੍ਹਾਂ ਤੋਂ ਫੜਿਆ ਗਿਆ ਉਹਨਾਂ ਤੋਂ ਪਤਾ ਲਾਇਆ ਵੀ ਭੇਜਿਆ ਕਿਹਨਾਂ ਨੇ ਆ। ਭੇਜਿਆ ਤੋਂ ਅੱਗੇ ਤਿੰਨ ਬੰਦੇ ਬਾਹਰੋਂ ਪੁਲਿਸ ਨੇ ਫੜੇ। ਉਹਨਾਂ ਨੂੰ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ, ਜਿਵੇਂ ਪੁਲਿਸ ਕਰਦੀ ਹੁੰਦੀ ਆ, ਉਹਨਾਂ ਤੋਂ ਪਤਾ ਲੱਗਾ ਵੀ ਜੇਲ੍ਹ ਦੇ ਵਿੱਚ ਇੱਕ ਕਰਮਚਾਰੀ ਹੈ ਜਿਹਦੇ ਰਾਹੀਂ ਅਸੀਂ ਇਹ ਪਹੁੰਚਾਉਣੇ ਆ। ਜਦੋਂ ਉਹ ਕਰਮਚਾਰੀ ਨੂੰ ਪੁਲਿਸ ਨੇ ਫੜਿਆ, ਜੇਲ੍ਹ ਦੇ ਵਿੱਚ ਜਿਹੜਾ ਕਰਮਚਾਰੀ ਸੀ, ਵੀ ਭਾਈ ਤੂੰ ਇਹ ਕਿਵੇਂ ਪਹੁੰਚਾਉਣਾ, ਉਹਨੇ ਫਿਰ ਗਾਂਹ ਡੀਐਸਪੀ ਨੂੰ ਵੀ ਵਿੱਚ ਦੱਸਿਆ ਵੀ ਡੀਐਸਪੀ ਸਾਹਿਬ ਨੂੰ ਇੰਨਾ ਇੰਨਾ ਐਂ ਐਂ ਕਰਕੇ ਤੇ ਮੈਂ ਉਹਨਾਂ ਦੀ ਇੱਛਾ ਨਾਲ, ਉਹਨਾਂ ਦੀ ਸਹਿਮਤੀ ਨਾਲ ਫਿਰ ਜੇਲ੍ਹ ਦੇ ਵਿੱਚ ਇਹ ਮਾਲ ਪਹੁੰਚਾਉਣਾ। ਹੁਣ ਤੁਸੀਂ ਦੱਸੋ ਕੀ ਇਹਨੂੰ ਐ ਨਹੀਂ ਕਿਹਾ ਜਾਊਗਾ ਵੀ ਕੁੱਤੀ ਚੋਰਾਂ ਨਾਲ ਰਲੀ ਹੈ, ਵਾੜ ਖੇਤ ਨੂੰ ਖਾ ਰਹੀ ਹੈ? ਕਿਹਾ ਹੀ ਜਾਊਗਾ। ਕਿਉਂ? ਕਿਉਂਕਿ ਪੁਲਿਸ ਦਾ ਕੰਮ ਹੈ ਗਲਤ ਕੰਮਾਂ ਨੂੰ ਰੋਕਣਾ, ਨਸ਼ੇ ਨੂੰ ਰੋਕਣਾ, ਗੁੰਡਾਗਰਦੀ ਨੂੰ ਰੋਕਣਾ, ਚੋਰੀ ਨੂੰ ਰੋਕਣਾ, ਇਹ ਪੁਲਿਸ ਦਾ ਕੰਮ। ਜਦੋਂ ਪੁਲਿਸ ਦੇ ਬੰਦੇ ਨਾਲ ਰਲ ਕੇ ਆ ਕੰਮ ਕਰਨਗੇ ਤਾਂ ਫਿਰ ਪੁਲਿਸ ਦੇ ਉੱਪਰ ਵੀ ਸਵਾਲ ਉੱਠਣਗੇ। ਪੁਲਿਸ ਨੇ ਹੀ ਪੁਲਿਸ ਵਾਲੇ ਹੁਣ ਤੱਕ ਕਿੰਨੇ ਫੜ ਲਏ ਇੰਸਪੈਕਟਰ ਰੈਂਕ ਦੇ? ਔਰ ਸਭ ਤੋਂ ਵੱਡਾ ਸਵਾਲ ਜਿਹੜਾ ਬਠਿੰਡਾ ਦੇ ਵਿੱਚ ਇੱਕ ਪੁਲਿਸ ਵਾਲੀ ਬੀਬੀ ਥਾਰ ਸਮੇਤ ਫੜੀ ਗਈ ਸੀ, ਫੜੀ ਵੀ ਪੁਲਿਸ ਨੇ, ਦਾਅਵਾ ਵੀ ਪੁਲਿਸ ਦਾ ਸੀ ਵੀ ਇਹ ਤੋਂ ਚਿੱਟਾ ਫੜਿਆ ਗਿਆ, ਤੇ ਫਿਰ ਵੱਡੇ ਸਵਾਲਾਂ ਦੇ ਘੇਰੇ 'ਚ ਉਹ ਆਈ। ਪੁਲਿਸ ਨੇ ਤਿੰਨ ਵਾਰ ਉਹਦਾ ਰਿਮਾਂਡ ਲਿਆ ਪੁੱਛਗਿੱਛ ਕਰਨ ਲਈ, ਤੇ ਤਿੰਨੇ ਵਾਰ ਰਿਮਾਂਡ ਲੈ ਕੇ ਪੁਲਿਸ ਨੇ ਫਿਰ ਉਹਦੇ ਤੋਂ ਹਾਸਲ ਕੀ ਕੀਤਾ ਇਹ ਕਿਸੇ ਨੂੰ ਦੱਸਿਆ ਹੀ ਨਹੀਂ। ਹੁਣ ਉਸ ਮਾਮਲੇ ਦੇ ਉੱਪਰ ਵੱਡੇ ਸਵਾਲ ਖੜੇ ਹੋਏ ਤੇ ਰੌਲਾ ਪਿਆ ਹੋਇਆ, ਕਿਉਂਕਿ ਲੋਕ ਇਹ ਪੁੱਛ ਰਹੇ ਨੇ ਵੀ ਬੀਬੀ ਤੋਂ ਰਿਮਾਂਡ ਲੈ ਕੇ ਪੁੱਛਿਆ ਕੀ, ਉਹਨੇ ਦੱਸਿਆ ਕੀ, ਹੁਣ ਤੱਕ ਲੋਕਾਂ 'ਚ ਨਸ਼ਰ ਨਹੀਂ ਕੀਤਾ। ਤੇ ਦੂਜਾ ਸਵਾਲ, ਉਹ ਬੀਬੀ ਦੀ ਜ਼ਮਾਨਤ ਜਿਹੜੀ ਆ ਕੁਝ ਦਿਨਾਂ ਬਾਅਦ ਹੀ ਹੋ ਗਈ ਅਦਾਲਤ ਤੋਂ। ਹੁਣ ਅਦਾਲਤ ਨੇ ਤਾਂ ਜ਼ਮਾਨਤ ਤਾਂ ਰੋਕਣੀ ਸੀ ਨਾ ਜੇ ਸਰਕਾਰ ਦੇ ਵਕੀਲ ਤੇ ਪੁਲਿਸ ਜ਼ਮਾਨਤ ਦਾ ਵਿਰੋਧ ਕਰਦੇ, ਜੇ ਵਕੀਲ ਤੇ ਪੁਲਿਸ ਜਿਹੜੀ ਆ ਉਹ ਅਦਾਲਤ ਦੇ ਵਿੱਚ ਤੱਥ ਸਬੂਤ ਪੇਸ਼ ਕਰਦੇ, ਮਿਸਲ ਪੇਸ਼ ਕਰਦੇ, ਚਲਾਨ ਪੇਸ਼ ਕਰਦੇ, ਪਰ ਦੱਸਿਆ ਜਾ ਰਿਹਾ ਵੀ ਪੁਲਿਸ ਨੇ ਅਜਿਹਾ ਕੁਝ ਨਹੀਂ ਕੀਤਾ। ਇਸੇ ਕਰਕੇ ਉਹ ਬੀਬੀ ਨੂੰ ਬੜੀ ਆਸਾਨੀ ਨਾਲ ਜ਼ਮਾਨਤ ਮਿਲੀ ਔਰ ਉਹ ਬੀਬੀ ਜਿਹੜੀ ਆ ਉਹ ਜੇਲ੍ਹ ਤੋਂ ਬਾਹਰ ਆ ਚੁੱਕੀ ਆ। ਹੁਣ ਸਵਾਲ ਇਹ ਵੀ ਸੀ ਵੀ ਉਹਦੇ ਜਿਹੜੇ ਲਿੰਕ ਨੇ ਉੱਪਰ ਕਈ ਅਫਸਰਾਂ ਨਾਲ ਨੇ ਤੇ ਕਈ ਅਫਸਰਾਂ ਦੀ ਮਿਹਰਬਾਨੀ ਹੈ ਉਹਦੇ ਤੇ। ਇਹ ਸਵਾਲ ਹੁੰਦੇ ਰਹੇ, ਉੱਠਦੇ ਰਹੇ, ਪਰ ਇਹਦਾ ਜਵਾਬ ਅਜੇ ਤੱਕ ਨਹੀਂ ਮਿਲਿਆ। ਕਿਉਂ? ਕਿਉਂਕਿ ਉਹ ਬੀਬੀ ਪੁਲਿਸ ਵਾਲੀ ਸੀ। ਹੁਣ ਜਿੰਨੇ ਵੀ ਪੁਲਿਸ ਵਾਲੇ ਕਿਸੇ ਵੀ ਕਾਂਡ 'ਚ ਫੜੇ ਜਾਂਦੇ ਨੇ, ਆਮ ਤੌਰ ਤੇ ਜਦੋਂ ਪੁਲਿਸ ਇਨਕੁਆਰੀਆਂ ਕਰਦੀ ਹੈ ਤਾਂ ਫਿਰ ਉਹ ਆਪਣੇ ਘਰ ਦੇ ਮੈਂਬਰ ਹੋਣ ਕਰਕੇ, ਆਪਣੇ ਸਟਾਫ ਮੈਂਬਰ ਹੋਣ ਕਰਕੇ ਉਹਨਾਂ ਦੇ ਉੱਪਰ ਫਿਰ ਦਇਆ ਮਿਹਰ ਕਿਰਪਾ ਕਰਦੀ ਹੈ। ਤੁਸੀਂ ਦੇਖੋ ਪਟਿਆਲਾ ਦੇ ਵਿੱਚ ਕਰਨਲ ਕੁੱਟਮਾਰ ਮਾਮਲਾ ਵਾਪਰਿਆ, ਉਹਦੇ ਵਿੱਚ ਵੀ ਪੁਲਿਸ ਨੇ ਕਿੰਨਾ ਕੁਛ ਅਜਿਹਾ ਕੀਤਾ ਜਿਹਦੇ ਤੇ ਵੱਡਾ ਰੌਲਾ ਪਿਆ, ਵੱਡੇ ਸਵਾਲ ਉੱਠੇ। ਪਹਿਲਾਂ ਤਾਂ ਉਹ ਜਿਹੜੇ ਪੁਲਿਸ ਇੰਸਪੈਕਟਰ ਸੀ ਚਾਰ, ਜਿਨ੍ਹਾਂ ਦੇ ਉੱਪਰ ਕੁੱਟਮਾਰ ਦਾ ਦੋਸ਼ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਸੀ ਹੋ ਰਹੀ। ਜਦੋਂ ਰੌਲਾ ਵੱਡਾ ਹੋ ਗਿਆ ਫੇਰ ਕਾਰਵਾਈ ਹੁੰਦੀ ਹੈ, ਫਿਰ ਉਹਨਾਂ ਦੇ ਨਾਮ ਨਹੀਂ ਦੱਸੇ ਜਾਂਦੇ ਵੀ ਉਹ ਪੁਲਿਸ ਵਾਲੇ ਹੈਗੇ ਕਿਹੜੇ ਨੇ। ਪਰਚਾ ਕਰਨ ਤੋਂ ਬਾਅਦ ਵੀ ਨਾਂ ਨਹੀਂ ਸੀ ਦੱਸੇ। ਫਿਰ ਪਰਚਾ ਉਹਨਾਂ ਤੇ ਪੁਲਿਸ ਨੇ ਦਰਜ ਕੀਤਾ, ਜਿਹੜਾ ਉਹ ਜਿਹੜਾ ਪੀੜਤ ਪਰਿਵਾਰ ਹੈ ਉਹਦੇ ਬਿਆਨਾਂ ਤੇ ਨਹੀਂ ਕੀਤਾ, ਆਪੇ ਹੀ ਇੱਕ ਢਾਬੇ ਵਾਲੇ ਦੇ ਬਿਆਨ ਲੈ ਕੇ ਉਹਦੇ ਤੇ ਕਰਤਾ ਤਾਂ ਕਿ ਕੱਲ ਨੂੰ ਢਾਬੇ ਵਾਲਾ ਜਿਹੜਾ ਉਹ ਬਿਆਨ ਬਦਲ ਦੇਵੇ ਤੇ ਉਹ ਬਰੀ ਹੋ ਜਾਣ। ਇੰਜ ਹੋਇਆ। ਪਰ ਉਸ ਤੋਂ ਬਾਅਦ ਜਦੋਂ ਉਸ ਮਾਮਲੇ ਤੇ ਵੱਡਾ ਰੌਲਾ ਪਿਆ, ਮਾਮਲਾ ਹਾਈ ਕੋਰਟ 'ਚ ਗਿਆ, ਮਾਮਲਾ ਜਿਹੜਾ ਗ੍ਰਹਿ ਰੱਖਿਆ ਮੰਤਰੀ ਰਾਜਨਾਥ ਸਿੰਘ ਉਹਦੇ ਤੱਕ ਪਹੁੰਚਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਿਆ, ਫਿਰ ਹਾਈ ਕੋਰਟ 'ਚ ਮਾਮਲਾ ਗਿਆ। ਉਹਨਾਂ ਨੇ ਕਿਸੇ ਨੇ ਕੁਝ ਨਹੀਂ ਕੀਤਾ। ਹਾਈ ਕੋਰਟ ਨੇ ਫਿਰ ਵੱਡੇ ਸਵਾਲ ਖੜੇ ਕੀਤੇ ਸੀ, ਜਿਹਦੇ ਤੋਂ ਬਾਅਦ ਫਿਰ ਪਰਚਾ ਦਰਜ ਹੋਇਆ, ਫਿਰ ਉਹਨਾਂ ਦੇ ਨਾਮ ਨਸ਼ਰ ਹੋਏ, ਫਿਰ ਜਿਹੜੀ ਪੁਲਿਸ ਨੇ ਆਪੇ ਜਾਂਚ ਟੀਮ ਬਣਾਈ ਸੀ ਉਹ ਰੱਦ ਕਰਕੇ ਹਾਈ ਕੋਰਟ ਨੇ ਨਵੀਂ ਜਾਂਚ ਸਿੱਟ ਬਣਾਈ ਉਹਨਾਂ ਦੀ ਪੜਤਾਲ ਕਰਨ ਲਈ, ਔਰ ਉਹ ਚੰਡੀਗੜ੍ਹ ਤੋਂ ਅਫਸਰ ਲੈ ਕੇ ਬਣਾਈ ਗਈ।
ਤਾਂ ਹੁਣ ਪੜਤਾਲ ਚੱਲ ਰਹੀ ਹੈ। ਇਹ ਸਾਰੇ ਕੁਝ ਦੇ ਵਿੱਚ ਪੁਲਿਸ ਦਾ ਕੀ ਰੋਲ ਰਿਹਾ ਉਹਨਾਂ ਨੂੰ ਬਚਾਉਣ ਦੇ ਲਈ, ਇਹ ਤੁਸੀਂ ਵੇਖਿਆ, ਇਹ ਤੁਸੀਂ ਸਮਝ ਸਕਦੇ ਹੋ। ਹਾਈ ਕੋਰਟ ਨੇ ਟਿੱਪਣੀ ਕੀਤੀ ਤਿੰਨ ਦਿਨ ਪਹਿਲਾਂ ਵੀ ਅਜੇ ਤੱਕ ਉਹ ਜਿਹੜੇ ਮੁਲਜ਼ਮ ਪੁਲਿਸ ਵਾਲੇ ਆ, ਅਫਸਰ, ਇੰਸਪੈਕਟਰ, ਉਹ ਫੜੇ ਕਿਉਂ ਨਹੀਂ ਗਏ? ਪੁੱਛਿਆ ਹਾਈ ਕੋਰਟ ਨੇ ਪੁਲਿਸ ਤੋਂ, ਪਰ ਜਵਾਬ ਅਜੇ ਤੱਕ ਨਹੀਂ ਹੈ। ਤੁਸੀਂ ਕੀ ਕਹੋਗੇ ਸਾਰੇ ਕੁਝ ਬਾਰੇ? ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।